ਮੇਰਾ ਨਾਮ ਅੰਕੁਰ ਗੁਪਤਾ ਹੈ। ਮੈਂ ਇੱਕ ਸੋਸ਼ਲ ਐਕਟਿਵਿਸਟ ਵੀ ਹਾਂ ਤੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹਾਂ। ਅੱਜ ਦੇਖੋ, ਮੇਰਾ ਇੱਥੇ ਆਉਣ ਦਾ ਬਹੁਤ ਇੰਪੋਰਟੈਂਟ ਕਾਰਨ ਹੈ, ਕਿਉਂਕਿ ਜਿਹੜੀ 14 ਮਈ 2024 ਨੂੰ ਨਵੀਂ ਇਲੈਕਟੋਰਲ ਲਿਸਟ ਆਈ ਹੈ, ਵੋਟਰ ਲਿਸਟ ਆਈ ਹੈ, ਉਹ ਵਾਰਡ ਨੰਬਰ 6 ਨਵੀਂ ਤੇ 8 ਪੁਰਾਣੀ, ਉਹ ਜਦੋਂ ਕੱਲ੍ਹ ਮੈਂ ਲਿਆਂਦੀ ਤੇ ਉਹ ਮੈਂ ਵੇਖੀ, ਉਹਦੀ ਪੜਤਾਲ ਕੀਤੀ ਤੇ ਵੇਖਣ 'ਚ ਆਇਆ ਕਿ ਬੂਥਾਂ ਦੇ ਵਿੱਚੋਂ ਜਿਹੜੇ ਬੰਦੇ ਰਿਜ਼ਾਈਡ ਕਰ ਰਹੇ ਨੇ, ਰਹਿ ਰਹੇ ਨੇ ਜਿਹੜੇ ਇਸ ਟਾਈਮ ਪ੍ਰੈਜ਼ੈਂਟ, ਉਹਨਾਂ ਦੀਆਂ ਵੋਟਾਂ ਹੀ ਕੱਟੀਆਂ ਗਈਆਂ ਜਿਹੜੇ ਪ੍ਰੈਜ਼ੈਂਟ ਰਹਿ ਰਹੇ ਨੇ। ਇਹਦਾ ਮਤਲਬ ਇਹ ਹੈ ਕਿ ਇਹ politically motivated, political will plus ਨਾਲ ਕੁਝ ਇਲੈਕਸ਼ਨ ਸੈੱਲ ਦੇ ਬੰਦੇ ਨਾਲ ਰਲੇ ਦੇ। ਇਹਦਾ ਮਤਲਬ ਜਿਨ੍ਹਾਂ ਨੇ ਬਿਨਾਂ ਪੜਤਾਲ ਕੀਤੇ ਉਹ ਵੋਟਾਂ ਆਪਣੀ ਪੋਲੀਟੀਕਲ ਬੈਨੀਫਿਟ ਲੈਣ ਲਈ, ਆਪਣੇ ਪੋਲੀਟੀਕਲ will ਦੇ ਕਾਰਨ ਉਹ ਵੋਟਾਂ ਹੀ ਕਟਾ ਦਿੱਤੀਆਂ। ਇਹਦਾ ਮਤਲਬ ਕਿ ਉਹ ਜਿਹੜੇ ਲੀਡਰਸ ਨੇ ਜਾਂ ਇਹ ਅਫਸਰ ਨੇ ਜਿਹੜੇ, ਇਹ ਇੰਨੇ ਕੁ ਸੁਪਰੀਮ ਹੋ ਗਏ ਕਿ ਇਹਨਾਂ ਨੇ ਭਾਰਤ ਦੇ ਲੋਕਤੰਤਰ ਨਾਲ, ਡੈਮੋਕ੍ਰੇਸੀ ਨਾਲ, ਕੰਸਟੀਟਿਊਸ਼ਨ ਆਫ ਇੰਡੀਆ ਦੇ ਨਾਲ ਤੇ ਭਾਰਤ ਦੀ ਅਖੰਡਤਾ ਨੂੰ ਚੈਲੰਜ ਕਰਤਾ। ਇਸ ਅਖੰਡਤਾ ਨੂੰ ਜਿਹੜਾ ਉਹਨਾਂ ਨੇ ਚੈਲੰਜ ਕੀਤਾ ਭਾਰਤ ਦੀ, ਉਸ ਬਿਹਾਫ ਤੇ ਅੱਜ ਅਸੀਂ ਡੀਸੀ ਸਾਹਿਬ ਕੋਲ ਆਏ ਸੀ ਰਿਪਰੈਜ਼ੈਂਟੇਸ਼ਨ ਦੇਣ। ਡੀਸੀ ਸਾਹਿਬ ਇੱਥੇ ਸੀਗੇ ਨਹੀਂ, ਫਿਰ ਅਸੀਂ ਏਡੀਸੀ ਮੈਡਮ ਜਿਹੜੇ ਮੈਮ ਮੱਟੂ ਮੈਮ ਨੇ, ਪੀਸੀਐਸ ਆਫੀਸਰ, ਅਸੀਂ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ, ਇਹਦੇ ਵਿੱਚ ਦੇਖੋ, ਬੂਥ ਨੰਬਰ 60, ਠੀਕ ਹੈ, ਬਸੰਤ ਐਵਨਿਊ ਦਾ, ਬਿਊਟੀ ਐਵਨਿਊ ਦਾ ਬੂਥ ਨੰਬਰ 68, ਨਿਰੰਕਾਰੀ ਕਲੋਨੀ ਦਾ ਬੂਥ ਨੰਬਰ 31, ਆਬਾਦੀ ਕਰਮਪੁਰੇ ਦਾ ਬੂਥ ਨੰਬਰ 29, 25, 23, 27, ਠੀਕ ਹੈ। ਇਹ ਜਿਹੜੇ ਬੂਥ ਹੈਗੇ ਨੇ, ਇਹਨਾਂ ਦੇ ਵਿੱਚ ਜਿਹੜੇ ਵੋਟਰ ਰਹਿ ਰਹੇ ਸੀ, ਜਿਹੜੇ ਇਸ ਟਾਈਮ ਵੀ ਉੱਥੇ ਰਹਿ ਰਹੇ ਨੇ, ਉਹਨਾਂ ਦੀਆਂ ਵੋਟਾਂ ਕੱਟੀਆਂ ਗਈਆਂ। ਜਦੋਂ ਉੱਤੇ ਡਿਲੀਟਿਡ ਆਇਆ, ਮੈਂ ਉਹਨਾਂ ਨੂੰ ਕਾਲ ਕਰਕੇ ਪੁੱਛਿਆ ਕਿ ਤੁਹਾਨੂੰ ਪਤਾ ਤੁਹਾਡੀ ਵੋਟ ਡਿਲੀਟ ਹੋ ਗਈ? ਤੇ ਉਹ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ। ਇਸ ਤੋਂ ਬਾਅਦ ਮੈਂ ਇਲੈਕਸ਼ਨ ਕਮਿਸ਼ਨ ਦੇ ਵਿੱਚ ਗੱਲ ਕੀਤੀ, ਇਲੈਕਸ਼ਨ ਸੈੱਲ ਦੇ ਵਿੱਚ ਗੱਲ ਕੀਤੀ, ਤੇ ਉਹਨਾਂ ਦਾ ਜਵਾਬ ਕੀ ਸੀ? ਹੈਰਾਨੀਜਨਕ ਜਵਾਬ ਸੀ ਕਿ ਚਲੋ ਜੇ ਵੋਟਾਂ ਕੱਟੀਆਂ ਗਈਆਂ, ਗਲਤੀ ਨਾਲ ਕੱਟੀਆਂ ਗਈਆਂ। ਮੈਨੂੰ ਇਹ ਦੱਸੋ ਕਿ ਭਾਰਤ ਦੀ ਅਖੰਡਤਾ ਦੇ ਨਾਲ ਇਹ ਗਲਤੀ ਕਰ ਰਹੇ ਨੇ? ਕਹਿੰਦੇ ਕਿ ਅਸੀਂ ਦੁਬਾਰਾ ਅਪਲਾਈ ਕਰ ਦਿੰਦੇ ਹਾਂ, ਵੋਟਾਂ ਦੁਬਾਰਾ ਅਪਲਾਈ ਕਰ ਦਿੰਦੇ ਹਾਂ, ਪਰ ਉਹ ਵੋਟ ਪਏਗੀ ਨਹੀਂ। ਜੇ ਉਹ ਵੋਟ ਪੈਣੀ ਨਹੀਂ, ਇਹਦਾ ਮਤਲਬ ਭਾਰਤ ਦੇ ਇਲੈਕਸ਼ਨ ਹੈ, ਇਹ ਕੋਈ ਕਾਰਪੋਰੇਸ਼ਨ ਜਾਂ ਵਿਧਾਨ ਸਭਾ ਦੇ ਇਲੈਕਸ਼ਨ ਨਹੀਂ ਹੈਗੇ, ਇਹ ਦੇਸ਼ ਦੇ ਇਲੈਕਸ਼ਨ ਹੈ, ਲੋਕ ਸਭਾ ਦੇ ਇਲੈਕਸ਼ਨ ਹੈ। ਇਹਦੇ ਨਾਲ ਤੁਹਾਡੇ ਦੇਸ਼ ਦਾ ਡਿਫੈਂਸ ਸਿਸਟਮ, ਤੁਹਾਡੇ ਦੇਸ਼ ਦੀ ਡਿਵੈਲਪਮੈਂਟ ਜੁੜੀ ਹੈ। ਇੱਥੇ ਇੱਕ ਇੱਕ ਵੋਟ ਦੀ ਵੈਲਿਊ ਹੈ। ਇਹਦਾ ਮਤਲਬ ਉਹਨਾਂ ਨੇ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਜਿਹੜਾ 1950 ਦਾ ਬਣਿਆ ਦਾ, ਇਹਨਾਂ ਨੇ ਉਹਨੂੰ ਚੈਲੰਜ ਕਰਤਾ, ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਨੂੰ, ਇਹ ਜਿਹੜੇ ਅਫਸਰ ਨੇ ਲੀਡਰਾਂ ਨਾਲ ਮਿਲ ਕੇ।
ਤਾਂ ਕਰਕੇ ਅਸੀਂ ਅੱਜ ਇੱਕ ਰਿਪਰੈਜ਼ੈਂਟੇਸ਼ਨ ਤਿਆਰ ਕੀਤੀ, ਜਿਹਦੇ ਵਿੱਚ ਜਿਹੜੀਆਂ ਜਿਹੜੀਆਂ ਮੈਨੂੰ ਵੋਟਸ ਲੱਭੀਆਂ, ਜਿਹੜੀਆਂ ਜਿਹੜੀਆਂ ਨੂੰ ਮੈਂ ਲੋਕਾਂ ਨੂੰ ਪਛਾਣਦਾ ਸੀ, ਜਿਹੜੇ ਲੋਕ ਰਿਜ਼ਾਈਡ ਕਰ ਰਹੇ ਨੇ ਏਰੀਆ ਦੇ ਵਿੱਚ, ਉਹਨਾਂ ਦੇ ਮੈਂ ਨਾਮ ਤੇ ਉਹਨਾਂ ਦੇ ਵੋਟਰ ਆਈਡੀ ਕਾਰਡ ਨੰਬਰ ਤੇ ਉਹਨਾਂ ਦੇ ਬੂਥ ਨੰਬਰ ਲਿਖਤੇ ਨੇ ਕਿ ਇਹ ਬੰਦੇ ਉੱਥੇ ਰਹਿੰਦੇ ਨੇ, ਇਹਨਾਂ ਦੀਆਂ ਵੋਟਾਂ ਕਿਉਂ ਕੱਟੀਆਂ ਗਈਆਂ। ਤੁਹਾਨੂੰ ਮੈਂ ਦੱਸਣਾ ਚਾਹਾਂਗਾ, ਕਿਸੇ ਦੀ ਇੱਕ ਵੋਟ ਕਟਾਉਣਾ ਵੀ ਇੰਟੈਂਸ਼ਨਲੀ ਬਹੁਤ ਵੱਡਾ ਕ੍ਰਾਈਮ ਹੈ। ਤੁਸੀਂ ਇਹ ਦੇਖੋ, ਇਹ ਇੱਕ ਬੂਥ ਦੇ ਵਿੱਚ ਹੀ ਇਹਨਾਂ ਨੇ 22 22 ਵੋਟਾਂ ਕੱਟਤੀਆਂ ਇੱਕ ਬੂਥ ਦੇ ਵਿੱਚ ਹੀ। ਜੇ ਇੱਕ ਵੋਟ ਕੱਟੀ ਜਾਏ ਪੂਰੇ ਹਲਕੇ 'ਚੋਂ, ਉਹ ਵੀ ਇੱਕ ਬਹੁਤ ਵੱਡਾ ਕ੍ਰਾਈਮ ਹੈ, ਕ੍ਰਿਮੀਨਲ ਆਫੈਂਸ ਹੈ, ਉਹ ਵੀ ਨੋਨ ਕੋਗਨੀਜੇਬਲ ਆਫੈਂਸ ਹੈ। ਤੇ ਇਹਨਾਂ ਨੇ 22 22 ਇੱਕ ਬੂਥ 'ਚੋਂ ਕੱਟਤੀ ਹੈ। ਤੇ ਜੇ ਆਪਾਂ ਵਾਰਡ ਨੰਬਰ 6 ਨਵੀਂ ਤੇ 8 ਪੁਰਾਣੀ ਦਾ ਪੂਰਾ ਡਾਟਾ ਕਲੈਕਟ ਕਰੀਏ, ਮੈਨੂੰ ਲੱਗਦਾ ਇਹਨਾਂ ਨੇ 500-700 ਵੋਟ ਕਟਾਤੀ ਹੋਏਗੀ। ਤਾਂ ਕਰਕੇ ਅੱਜ ਮੈਂ ਪੀਸੀਐਸ ਆਫੀਸਰ ਮੈਡਮ ਨੂੰ ਮਿਲਿਆ, ਏਡੀਸੀ ਸਾਹਿਬ ਨੂੰ। ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਕਿ ਤੁਸੀਂ ਸਪੈਸੀਫਿਕਲੀ ਵਾਰਡ ਨੰਬਰ 6 ਨਵੀਂ ਤੇ 8 ਪੁਰਾਣੀ ਦੇ ਨੂੰ ਉੱਥੇ ਬੀਐਲਓਸ ਦੀ ਸਪੈਸ਼ਲ ਡਿਊਟੀ ਲਾਓ ਤੇ ਜਿਨ੍ਹਾਂ ਜਿਨ੍ਹਾਂ ਦੀ ਵੋਟਰ ਲਿਸਟਾਂ ਦੇ ਵਿੱਚ ਜਿਹਦੀ 14 ਮਈ 2024 ਨੂੰ ਬਣੀ ਹੈ, ਜਿਨ੍ਹਾਂ ਦੇ ਅੱਗੇ ਡਿਲੀਟਡ ਲਿਖਿਆ, ਉਹਨਾਂ ਨੂੰ ਸਪੈਸੀਫਿਕਲੀ ਘਰ ਜਾ ਕੇ ਵੇਖੋ। ਦੇਖੋ, ਦੋ ਤਰ੍ਹਾਂ ਦੀਆਂ ਵੋਟਾਂ ਕੱਟੀਆਂ। ਇੱਕ ਤਾਂ ਬੰਦੇ ਜਿਹੜੇ ਰਹਿੰਦੇ ਨੇ, ਇਹਨਾਂ ਨੇ ਉਹਦੀ ਵੋਟ ਹੀ ਕੱਟਤੀ, ਜਿਹੜੀ ਡਾਇਰੈਕਟ ਕ੍ਰਾਈਮ ਹੈ। ਫਿਰ ਕੁਛ ਇਹਨਾਂ ਨੇ ਵੋਟਾਂ ਉਹ ਕੱਟਤੀਆਂ ਜਿਹੜੇ ਲੋਕਾਂ ਨੇ ਆਪਣਾ ਰੈਜ਼ੀਡੈਂਸ ਆਲੇ ਦੁਆਲੇ ਲਾਗੇ ਛਾਗੇ ਸ਼ਿਫਟ ਕੀਤਾ। ਇਹਨਾਂ ਨੇ ਬਿਨਾਂ ਪਤਾ ਕੀਤੇ ਕਿ ਉਹਨਾਂ ਨੇ ਸੈਕਿੰਡ ਵੋਟ ਬਣਾਈ ਹੈ ਕਿ ਨਹੀਂ। ਦੇਖੋ, ਵੋਟ ਕੱਟਣ ਦਾ ਇੱਕ ਸਿਸਟਮ ਹੁੰਦਾ ਕਿ ਮੈਂ ਅੱਜ ਬਿਊਟੀ ਐਵਨਿਊ ਰਹਿੰਦਾ, ਜੇ ਮੈਂ ਸਪੋਜ਼ ਕਰੋ ਬਿਊਟੀ ਐਵਨਿਊ ਦਾ ਇਲਾਕਾ ਛੱਡ ਕੇ ਮੈਂ ਵਰਿੰਦਾਵਨ ਗਾਰਡਨ 'ਚ ਜਾਂਦਾ, ਸਪੋਜ਼ ਕਰੋ ਦੂਸਰੇ ਏਰੀਆ 'ਚ ਜਾਂਦਾ, ਜਾਂ ਮੈਂ ਫੇਅਰਲੈਂਡ ਕਲੋਨੀ 'ਚ ਜਾਂਦਾ, ਪਹਿਲੇ ਮੈਂ ਬਿਊਟੀ ਐਵਨਿਊ ਤੋਂ ਕਟਾਵਾਂਗਾ, ਫਿਰ ਮੇਰੀ ਨਵੀਂ ਵੋਟ ਉੱਧਰ ਅਪਲਾਈ ਹੋਏਗੀ। ਜਿੰਨੀ ਦੇਰ ਮੈਂ ਪਿਛਲੀ ਵੋਟ ਨਹੀਂ ਕਟਾਵਾਂਗਾ, ਮੇਰੀ ਨਵੀਂ ਬਣੇਗੀ ਨਹੀਂ। ਇਹਨਾਂ ਨੇ ਦੋ ਤਰ੍ਹਾਂ ਦੀਆਂ ਵੋਟਾਂ ਕੱਟਤੀਆਂ। ਇੱਕ ਤੇ ਜਿਹੜੇ ਬੰਦੇ ਰਹਿ ਰਹੇ ਨੇ ਪ੍ਰੈਜ਼ੈਂਟ, ਉਹ ਤਾਂ ਕੱਟ ਹੀ ਦਿੱਤੀਆਂ ਵੋਟਾਂ, ਤੇ ਜਿਹੜੇ ਲਾਗੇ ਛਾਗੇ ਵਾਲੀਆਂ ਕਲੋਨੀਜ਼ 'ਚ ਸ਼ਿਫਟ ਹੋਏ ਨੇ, ਉਹਨਾਂ ਦੀ ਬਿਨਾਂ ਪੜਤਾਲ ਕੀਤੇ, ਜਿਨ੍ਹਾਂ ਨੇ ਸੋਚਿਆ ਕਿ ਅਸੀਂ ਨਵੀਂ ਕਲੋਨੀ 'ਚ ਵੋਟ ਨਹੀਂ ਬਣਾਉਣੀ ਕਿਉਂਕਿ ਆਪਾਂ ਵੋਟ ਉੱਥੇ ਪਿਛਲੀ ਕਲੋਨੀ 'ਚ ਹੀ ਪਾਉਣ ਜਾਵਾਂਗੇ ਜਿੱਥੇ ਸਾਡਾ ਜੰਮਪਲ ਰਿਹਾ ਜਾਂ ਜਿੱਥੇ ਸਾਡੇ ਬੱਚੇ ਗਰੋ ਕੀਤੇ ਨੇ, ਅਸੀਂ ਉੱਥੇ ਹੀ ਵੋਟ ਪਾਉਣੀ ਹੈ ਪੁਰਾਣੀ ਕਲੋਨੀ ਜਾ ਕੇ, ਇਹਨਾਂ ਨੇ ਉਹਦੀ ਵੋਟ ਵੀ ਕੱਟਤੀ।
ਪ੍ਰਸ਼ਾਸਨ ਨੇ ਤੁਹਾਨੂੰ ਕੀ
ਦੇਖੋ, ਪ੍ਰਸ਼ਾਸਨ ਨਾਲ ਮੇਰੀ ਗੱਲ ਹੋਈ ਹੈ, ਤੁਹਾਡੇ ਸਾਹਮਣੇ ਗੱਲ ਹੋਈ ਹੈ। ਉਹਨਾਂ ਨੇ ਇਹੀ ਕਿਹਾ ਕਿ ਹੁਣ ਨਵੀਆਂ ਵੋਟਾਂ ਬਣ ਨਹੀਂ ਸਕਦੀਆਂ ਕਿਉਂਕਿ ਉਹਦਾ ਟਾਈਮ ਲੰਘ ਚੁੱਕਾ। ਇਹਦਾ ਮਤਲਬ ਇਹ ਕਿ ਜੇ ਟਾਈਮ ਲੰਘ ਗਿਆ ਤੇ ਇਹਦਾ ਮਤਲਬ ਪ੍ਰਸ਼ਾਸਨ ਹੀ ਖੇਡ ਰਿਹਾ ਸਾਡੇ ਨਾਲ। ਇਹਦਾ ਮਤਲਬ ਐਡਮਿਨਿਸਟ੍ਰੇਸ਼ਨ ਨੇ ਉਹ ਲੋਕਾਂ ਦੀ ਵੋਟਾਂ ਦੀ ਵੈਲਿਊ ਜ਼ੀਰੋ ਸਮਝੀ। ਇਸ ਲਈ ਇਹਦੀ ਮੈਂ ਇੱਕ ਕਾਪੀ ਇਹਨਾਂ ਨੂੰ ਦਿੱਤੀ ਹੈ, ਏਆਰਓ ਸਾਹਿਬ ਨੂੰ, ਇੱਕ ਏਡੀਸੀ ਸਾਹਿਬ ਨੂੰ ਦਿੱਤੀ ਹੈ, ਡਾਇਰੀ ਨੰਬਰ ਮੈਂ ਲਵਾ ਲਿਆ। ਉਸ ਤੋਂ ਬਾਅਦ ਇਹਦੀ ਇੱਕ ਕਾਪੀ ਮੈਂ ਚੀਫ ਇਲੈਕਟੋਰਲ ਨੂੰ ਭੇਜੀ ਹੈ ਪੰਜਾਬ ਦੇ ਨੂੰ, ਇੱਕ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਭੇਜਾਂਗਾ ਤੇ ਇੱਕ ਕਾਪੀ ਮੈਂ ਪ੍ਰਾਈਮ ਮਿਨਿਸਟਰ ਆਫਿਸ ਨਿਊ ਦਿੱਲੀ ਇਹਦੀ ਕਰਾਂਗੇ।
ਇਹ ਵੋਟਾਂ ਕੱਟਣ ਦਾ ਇਹਨਾਂ ਦਾ ਮੋਟਿਵ ਕੀ ਹੈ? ਇਹਦੇ ਵਿੱਚ ਕੀ ਰਾਜਨੀਤੀ ਕੋਈ?
ਰਾਜਨੀਤੀ ਹੈ, ਬਿਲਕੁਲ ਰਾਜਨੀਤੀ ਹੈ। ਤੁਸੀਂ ਦੱਸੋ ਵੀਰ ਜੀ, ਬੰਦੇ ਰਹਿੰਦੇ ਹੋਣ ਤੇ ਫਿਰ ਵੋਟਾਂ ਕਿਉਂ ਕੱਟੀਆਂ ਜਾਣਗੀਆਂ? ਜੇ ਸਪੋਜ਼ ਕਰੋ, ਇਹਦਾ ਮਤਲਬ ਕਿਸੇ ਨਾ ਕਿਸੇ ਨੇ ਉਹਨਾਂ ਨੂੰ ਉੱਥੇ ਬਿਠਾ ਕੇ ਕਿਹਾ ਜੀ ਵੋਟ ਕੱਟ ਦਿਓ, ਤੇ ਉਹਨਾਂ ਨੇ ਅੱਗੇ ਸਮਝਿਆ ਹੀ ਨਹੀਂ ਕਿ ਅਸੀਂ ਬੀਐਲਓ ਨੂੰ, ਰਿਸਪੈਕਟਿਵ ਬੀਐਲਓ ਨੂੰ ਉੱਥੇ ਭੇਜੀਏ ਕਿ ਤੁਸੀਂ ਚੈੱਕ ਕਰੋ ਬੰਦਾ ਉੱਥੇ ਰਹਿੰਦਾ ਕਿ ਨਹੀਂ ਰਹਿੰਦਾ। ਫਿਰ ਪੂਰੀ ਪੂਰੀ ਫੈਮਿਲੀ ਦੀਆਂ ਕੱਟਤੀਆਂ ਵੋਟਾਂ। ਕੋਈ ਇੱਕ ਵੋਟ ਕੱਟੀ ਜਾਏ ਪੰਜਾਂ ਦੇ ਵਿੱਚੋਂ ਤੇ ਸਮਝ ਆਉਂਦੀ ਹੈ ਕਿ ਕੋਈ ਕਲੈਰੀਕਲ ਮਿਸਟੇਕ ਹੋ ਸਕਦੀ ਹੈ ਜਾਂ ਕੋਈ ਗਲਤੀ ਲੱਗ ਸਕਦੀ ਹੈ ਕਿ ਇੱਕ ਵੋਟ। ਜੇ ਤੁਸੀਂ ਪੂਰੇ ਪੂਰੇ ਪਰਿਵਾਰਾਂ ਦੀ ਵੋਟ ਕੱਟ ਰਹੇ ਹੋ, ਮੈਂ ਤੁਹਾਨੂੰ ਨਾਮ ਲੈ ਕੇ ਦੱਸ ਦਿੰਦਾ। ਇਹ ਦੇਖੋ ਜਿਹੜੀਆਂ ਵੋਟਾਂ ਇਹਨਾਂ ਨੇ ਕੱਟੀਆਂ, ਜਿਨ੍ਹਾਂ ਨੂੰ ਮੈਂ ਪਛਾਣ ਰਿਹਾ ਸੀ। ਇਹ ਦੇਖੋ, ਰਬਪ੍ਰੀਤ ਸਿੰਘ ਲੜਕਾ ਨਿਰੰਕਾਰੀ ਕਲੋਨੀ ਤੋਂ ਕੱਟੀ ਗਈ, ਅਨਿਲ ਕੁਮਾਰ ਜੀ ਬਸੰਤ ਐਵਨਿਊ ਤੋਂ ਇਹਨਾਂ ਦੀ ਕੱਟੀ ਗਈ, ਠੀਕ ਹੈ, ਕਾਰਤਿਕ ਮਹੇਸ਼ਵਰੀ ਸਰਕੂਲਰ ਰੋਡ ਤੋਂ ਇਹਨਾਂ ਦੀ ਕੱਟੀ ਗਈ, ਰਿੱਧੀ ਸੂਟ ਬਿਊਟੀ ਐਵਨਿਊ ਤੋਂ ਫੇਸ 4 ਚੋਂ ਇਹਦੀ ਕੱਟੀ ਗਈ, ਅੰਕੁਰ ਸੇਠ ਜੀ ਦੀ ਕੱਟੀ ਗਈ, ਦਿਨੇਸ਼ ਕੁਮਾਰ ਤਲਵਾਰ ਜੀ ਆਪਣੇ ਬਿਊਟੀ ਐਵਨਿਊ ਤੋਂ, ਇਹਨਾਂ ਦੀ ਵੋਟ ਦੇਖੋ, ਇਹਨਾਂ ਨੇ ਵੋਟ ਕੱਟਤੀ। ਮੇਰਾ ਦੋਸਤ ਹੈ ਦੀਕਸ਼ਾਂਤ ਅਰੋੜਾ ਬਿਊਟੀ ਐਵਨਿਊ ਤੋਂ ਫੇਸ 5 ਤੋਂ, ਦੀਕਸ਼ਾਂਤ ਅਰੋੜਾ ਦੀ ਵੋਟ ਕੱਟਤੀ, ਸੌਰਵ ਕਾ ਉਹਦੀ ਵੋਟ ਕੱਟਤੀ, ਇਹ ਮੰਜੂ ਜੀ ਦੀ ਬਿਊਟੀ ਐਵਨਿਊ ਤੋਂ ਵੋਟ ਕੱਟਤੀ। ਇਹ ਉਹ ਵੋਟਾਂ ਕੱਟਤੀਆਂ ਜਿਹੜੇ ਲੋਕ ਲਾਗੇ ਛਾਗੇ ਸ਼ਿਫਟ ਹੋਏ ਨੇ, ਠੀਕ ਹੈ, ਪਰ ਉਹਨਾਂ ਨੇ ਪੁਰਾਣੀ ਨਵੀਂ ਜਗ੍ਹਾ ਤੇ ਵੋਟ ਨਹੀਂ ਬਣਾਈ, ਕਿਉਂਕਿ ਉਹ ਚਾਹੁੰਦੇ ਸੀ ਕਿ ਆਪਾਂ ਜਿੱਥੋਂ ਦਾ ਜੰਮਪਲ ਰਿਹਾ ਆਪਾਂ ਉੱਥੇ ਵੋਟ ਪਾਉਣ ਜਾਈਏ। ਵੋਟ ਤਾਂ ਇੱਕੋ ਹੀ ਹੈ ਨਾ, ਰਾਈਟ ਟੂ ਵੋਟ ਤੇ ਫੰਡਾਮੈਂਟਲ ਰਾਈਟ ਹੈ, ਉਹ ਤਾਂ ਬੰਦਾ ਇੱਕ ਵੋਟ ਹੋਏ ਕਿਤੇ ਵੀ ਪਾ ਸਕਦਾ। ਇਹਨਾਂ ਨੇ ਉਹਨਾਂ ਦੀਆਂ ਵੋਟਾਂ ਵੀ ਕੱਟਤੀਆਂ। ਇਹਦਾ ਮਤਲਬ ਹੈ ਕਿ ਇਹ ਅਜੇ ਮੈਂ ਤੁਹਾਨੂੰ ਸਿਰਫ ਬੂਥਾਂ ਦੀ ਲਿਸਟ ਦਿੱਤੀ ਹੈ, ਤਿੰਨ ਬੂਥਾਂ ਦੇ ਵਿੱਚੋਂ 25 ਤੋਂ 30 ਵੋਟਾਂ ਕੱਟੀਆਂ ਗਈਆਂ। ਇੱਕ ਵਾਰਡ ਦੇ ਵਿੱਚ 12 ਤੋਂ 13 ਬੂਥ ਹੁੰਦੇ, ਜੇ 12 ਤੋਂ 13 ਬੂਥਾਂ ਦਾ ਐਨਾਲਿਸਿਸ ਕਰ ਲਓਗੇ, ਇਹਦਾ ਮਤਲਬ ਇੱਕ ਵਾਰਡ 'ਚੋਂ 500 ਵੋਟ ਕੱਟੀ ਗਈ। ਤੇ ਅੰਮ੍ਰਿਤਸਰ ਦੀਆਂ 85 ਵਾਰਡਾਂ ਨਾ, 85 ਵਾਰਡਾਂ ਨੂੰ ਤੁਸੀਂ ਐਵਰੇਜ 500 ਨਾਲ ਮਲਟੀਪਲਾਈ ਕਰ ਲਓ, ਤੁਸੀਂ ਆਪੇ ਦੇਖੋ ਕਿ ਇੱਥੋਂ ਦੇ ਇਲੈਕਸ਼ਨ ਕਾਨਗੋ ਜਿਹੜੇ ਹੋ ਗਏ ਜਾਂ ਇੱਥੋਂ ਦੇ ਤੁਹਾਡੇ ਐਡਮਿਨਿਸਟ੍ਰੇਸ਼ਨ ਹੋ ਗਿਆ ਜਾਂ ਇੱਥੋਂ ਦਾ ਤੁਹਾਡੇ ਬੀਐਲਓਜ਼ ਹੋ ਗਏ। ਫਿਰ ਦੂਸਰੀ ਚੀਜ਼ ਮੈਂ ਤੁਹਾਨੂੰ ਇੱਕ, ਉਹ ਕੀ ਕਰ ਰਹੇ ਨੇ, ਉਹ ਕਿਹੜਾ ਘਾਣ ਕਰ ਰਹੇ ਪੋਲੀਟੀਕਲ ਲੀਡਰਾਂ ਨਾਲ ਮਿਲ ਕੇ? ਇਹਦਾ ਮਤਲਬ ਉਹਨਾਂ ਕੋਲੋਂ ਉਹਨਾਂ ਨੂੰ ਬੈਨੀਫਿਟ ਕੀ ਮਿਲ ਰਿਹਾ? ਬਰਾਈਬ ਲੈ ਰਹੇ ਨਾ, ਉਹਨਾਂ ਕੋਲੋਂ ਪੈਸਾ ਮਿਲ ਰਿਹਾ ਹੈਗਾ ਜਿਹੜਾ ਵੋਟਾਂ ਕੱਟੀ ਜਾਂਦੇ ਨੇ, ਜਿੰਦੇ ਜਾਗਦੇ ਲੋਕਾਂ ਦੀਆਂ ਵੋਟਾਂ ਕੱਟੀ ਜਾ ਰਹੇ। ਫਿਰ ਦੂਸਰੀ ਚੀਜ਼ ਤੁਹਾਨੂੰ ਦੱਸਾਂ, ਪੋਲੀਟੀਕਲੀ ਇਹਨਾਂ ਨੇ ਕੀ ਕੀਤਾ। ਇਹਨਾਂ ਨੇ ਇੱਕ ਗੌਰਮੈਂਟ ਨੇ ਕਿਹਾ ਸੀ ਕਿ ਜਿਹੜੇ ਸੀਨੀਅਰ ਸਿਟੀਜ਼ਨ ਹੋਣਗੇ, ਠੀਕ ਹੈ, ਉਹਨਾਂ ਦੀਆਂ ਘਰ ਬਹਿ ਕੇ ਵੋਟਾਂ ਪੈਣ, ਉਹਨਾਂ ਦੀਆਂ ਵੋਟਾਂ ਘਰ ਬਹਿ ਕੇ ਪੈਣ। 12 ਤਰੀਕ ਉਹਨਾਂ ਦੀ ਲਾਸਟ ਸੀ। ਮੈਂ ਵਾਰਡ ਨੰਬਰ 6 ਨਵੀਂ ਤੇ ਪੁਰਾਣੀ 8 ਵਿੱਚ ਦੱਸਣਾ ਚਾਹਾਂਗਾ, ਕੋਈ ਵੀ ਬੀਐਲਓ ਨਹੀਂ ਜੇ ਆਇਆ। ਸੀਨੀਅਰ ਸਿਟੀਜ਼ਨ ਜਿਹੜੀ ਹੈ ਉਹ ਕੋਈ ਵੀ ਆਪਣੀ ਵੋਟ ਨਹੀਂ ਜੇ ਕਾਸਟ ਕਰ ਸਕੇ ਸੀਨੀਅਰ ਸਿਟੀਜ਼ਨ। ਇਹਨਾਂ ਦੇ ਉਹਨਾਂ ਦਾ ਵੀ ਰਾਈਟ ਟੂ ਵੋਟ ਦਾ ਜਿਹੜਾ ਫੰਡਾਮੈਂਟਲ ਰਾਈਟ ਸੀ, ਇਹਨਾਂ ਨੇ ਉਹ ਵੀ ਇਨਫਰਿੰਜ ਕਰਤਾ। ਕਿਉਂ ਨਾ ਇਹ ਮੈਂ ਰਿਪਰੈਜ਼ੈਂਟੇਸ਼ਨ ਦਿੱਤੀ, ਕਿਉਂ ਨਾ ਸਾਰੇ ਬੀਐਲਓਸ ਤੇ, ਜਿਹੜੇ ਇਸ ਏਰੀਆ ਦੇ ਬੀਐਲਓਜ਼ ਨੇ ਜਾਂ ਇਲੈਕਸ਼ਨ ਕਾਨਗੋ ਨੇ ਜਾਂ ਜਿਹੜੇ ਪੋਲੀਟੀਕਲ ਲੀਡਰਸ ਨੇ ਜਿਹੜੇ ਇਹਦੇ ਵਿੱਚ ਇਨਵੋਲਵ ਨੇ, ਆਫਟਰ ਆਲ ਜੇ ਕੋਈ ਵੋਟ ਕੱਟੀ, ਕੋਈ ਰੈਫਰੈਂਸ ਪਿਆ ਹੈਗਾ, ਕਿਉਂ ਨਾ ਇਹਨਾਂ ਤੇ ਐਫਆਈਆਰ ਦਰਜ ਹੋਏ? ਕਿਉਂ ਨਾ ਜਿਹੜੇ ਸਰਕਾਰੀ ਮਹਿਕਮੇ ਦੇ ਵਿੱਚ 2-2 ਲੱਖ ਰੁਪਇਆ ਲੈ ਰਹੇ, ਫਿਰ ਵੀ ਆਪਣੀ ਮਰਜ਼ੀ ਨਾਲ ਕੁਛ ਏਰੀਆ ਇੱਧਰ ਦਾ ਉੱਧਰ ਤੇ ਉੱਧਰ ਦਾ ਇੱਧਰ ਕਰੀ ਜਾ ਰਹੇ ਨੇ, ਹੈਂ, ਉਹਨਾਂ ਤੇ ਪਰਚੇ ਦਰਜ ਹੋਣ ਨਾਲ ਉਹਨਾਂ ਦੀਆਂ ਨੌਕਰੀਆਂ ਜਾਣ, ਤਾਂ ਕਿ ਇਹ ਨਸੀਹਤ ਜਿਹੜੀ ਹੈਗੀ ਹੈ ਇਹ ਸਾਰਿਆਂ ਨੂੰ ਮਿਲੇ। ਕਿਉਂਕਿ ਹੁਣ ਵੋਟ ਤੇ ਦੇਖੋ, ਏਡੀਸੀ ਮੈਡਮ ਨੇ ਤੁਹਾਡੇ ਸਾਹਮਣੇ ਕਿਹਾ ਕਿ ਨਵੀਂ ਬਣਨੀ ਨਹੀਂ, ਤੇ ਫਿਰ ਉਹ ਲੋਕਾਂ ਦੀ ਵੋਟ ਕਿੱਥੇ ਪਏਗੀ? ਉਹ ਰਾਈਟ ਟੂ ਵੋਟ ਕਿੱਥੇ ਕਰਨਗੇ?
ਤਾਂ ਕਰਕੇ ਇਹਦੀ ਇੱਕ ਚਿੱਠੀ ਮੈਂ ਪਬਲਿਕ ਇੰਟਰਸਟ ਦੇ ਵਿੱਚ ਜਸਟਿਸ ਜਿਹੜੇ ਹਾਈ ਕੋਰਟ ਦੇ ਹੋਣਗੇ, ਮਾਨਯੋਗ ਜਸਟਿਸ ਹਾਈ ਕੋਰਟ, ਮੈਂ ਉਹਨਾਂ ਨੂੰ ਵੀ ਇਹਦੀ ਇੱਕ ਕਾਪੀ ਕਰਾਂਗਾ ਤਾਂ ਕਿ ਉਹ ਇਹਦੇ ਤੇ ਵੀ ਸੂ ਮੋਟੋ ਲੈਣ ਤੇ ਜਿਹੜੇ ਵੀ ਸਰਕਾਰੀ ਮੁਲਾਜ਼ਮ ਇਹਦੇ 'ਚ ਇਨਵੋਲਵ ਹੈ, ਉਹਨਾਂ ਦੀ ਨੌਕਰੀ ਜਾਏ ਤੇ ਉਹ ਜੇਲ੍ਹ 'ਚ ਜਾਣ, ਤੇ ਜਿਹੜੇ ਉਹਨਾਂ ਦੇ ਐਵੀਡੈਂਸ ਦੇ ਵਿੱਚ ਪੋਲੀਟੀਕਲ ਲੀਡਰ ਇਹਦੇ 'ਚ ਇਨਵੋਲਵ ਹੈ, ਉਹਨਾਂ ਤੇ ਵੀ ਪਰਚੇ ਦਰਜ ਹੋਣ ਤੇ ਉਹ ਵੀ ਜੇਲ੍ਹਾਂ 'ਚ ਜਾਣ, ਤਾਂ ਕਿ ਡੈਮੋਕ੍ਰੇਸੀ ਨੂੰ ਤੇ ਕੰਸਟੀਟਿਊਸ਼ਨ ਆਫ ਇੰਡੀਆ ਨੂੰ ਸਟਰੋਂਗ ਕੀਤਾ ਜਾ ਸਕੇ।